ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ ਜੀ, ਤਿੰਨ ਸੂਏ ਸਵਾਏ ਆ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ ਜੀ।
ਠੀਕ ਹੈ ਜੀ। ਇੱਕ ਨੰਬਰ ਬਾਈ ਐਚ ਐਫ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਚੌਥਾ ਦਿਨ ਹੋ ਗਿਆ।
ਚਾਰ ਦਿਨ ਹੋ ਗਏ। ਬੱਚਾ ਕਿਹੜਾ ਜੀ?
ਹਾਂ, ਚਾਰ ਦਿਨ ਹੋ ਗਏ। ਇਹਦਾ ਬੱਚਾ ਮਗਰ ਹੀ ਹੈ ਜੀ ਇਹਦੇ।
ਵੱਛਾ ਜੀ?
ਹਾਂਜੀ, ਬੱਚਾ।
ਠੀਕ ਹੈ ਜੀ। ਕਿੰਨਾ ਹੁਣ ਦੁੱਧ ਆ ਕਿ ਬੌਲਾ ਵੀਰੇ?
ਦੁ- ਦੁੱਧ ਮੰਨ ਲਓ ਜੀ, ਬੋਲਾ ਮੰਨ ਲਓ।
ਠੀਕ ਹੈ ਜੀ।
ਹਾਂਜੀ, ਅਠਾਰਾਂ ਕਿਲੋ ਤਿਆਰ ਆ ਜਾਣੀ।
ਜੋਕ ਕੇ ਦੇ ਦਾਂਗੇ?
ਜੋਕ ਕੇ ਦੇ ਦਿਆਂਗੇ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਜਮਾ ਓਕੇ ਆ ਜੀ।
ਠੀਕ ਆ ਬਾਈ, ਉਹ ਸਿੰਗ ਤੇ ਦਵਾਈ ਜੀ ਲਾਈ ਹੋਈ ਆ?
ਉਹ ਸਿੰਗ ਨਾ ਜੀ ਪ- ਪੋਪਲਾ ਜਿਹਾ ਲਹਿ ਗਿਆ ਸੀ, ਉਹਦਾ ਆਰਾਮ ਆ ਗਿਆ, ਕੋਈ ਉਹੋ ਜਿਹੀ ਗੱਲ ਨਹੀਂ ਗੀ ਹੁਣ। ਉਹ ਲਾਹੁਣ ਲੱਗਿਆ ਤਾਂ ਪੋਪਲਾ ਜਿਹਾ ਲਹਿ ਗਿਆ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ। ਹਾਈਟ ਦੇ ਪੱਖ ਤੋਂ ਪੂਰੇ ਵੱਡੇ ਕੱਦ ਕਾਠ ਦੀ ਆ ਜੀ। ਬੱਚਾ ਮਗਰ ਆ ਜਾਂਦਾ ਵੱਛਾ। ਚਾਰ ਦਿਨ ਹੋ ਗਏ ਸੂਈ ਨੂੰ। ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ, ਅਠਾਰਾਂ ਲੀਟਰ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਬਾਕੀ ਵੀਰੇ ਠੰਡੀ ਸੀਲ ਆ ਜੀ?
ਹਾਂ, ਠੰਡੀ ਸੀ ਆ ਜੀ।
ਠੀਕ ਹੈ ਜੀ। ਸੀਲ ਸਲੱਗ ਕਰਮਾਂ ਵਾਲੀ ਪੂਰੀ ਆ, ਥਣਾਂ ਦੀ ਓਕੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਦਿਖਾ ਦਿੰਨੇ, ਸੋਹਣਾ ਗੁਲਾਬੀ ਥਣ ਆ। ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ ਜੀ, ਪੂਰੇ ਚੰਗੇ ਕੱਦ ਕਾਠ ਦੀ ਆ। ਅੱਗੇ ਦੁੱਧ ਸੇਵਾ ਦਾ ਜਿਹੜਾ ਬਾਈ ਦੇ ਘਰੇ ਆ, ਉਹ ਤੁਸੀਂ ਆਪਦੀ ਤਸੱਲੀ ਕਰ ਲਿਓ ਜੀ। ਖੋਟ ਨਹੀਂ, ਸ਼ਾਂਖ ਨਹੀਂ ਕੋਈ। ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਆ ਜੀ?
ਇਹਦੀ ਜੀ ਪਚਵੰਜਾ ਹਜ਼ਾਰ ਜੀ।
ਹੋ ਜੂ ਲੈਸ ਜੀ?
ਹਾਂ, ਕਰ ਦਿਆਂਗੇ ਜੀ।
ਠੀਕ ਹੈ ਜੀ, ਜਮਾ ਜਾਇਜ਼ ਜੀ ਡਿਮਾਂਡ ਆ, ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ।
ਐਡੇ ਕੱਦ ਵਾਲੀਆਂ ਕਿਸੇ ਨੇ ਮੁੱਲ ਆ ਕਰਨਾ ਨਹੀਂਗਾ ਜੀ।
ਸਹੀ ਗੱਲ ਆ ਜੀ।
ਹਾਂਜੀ।
ਵਿੱਚੋਂ ਚਲੋ ਆਏ ਗਏ ਵੀਰ ਦਾ ਲੈਸ ਜ਼ਰੂਰ ਹੋ ਜਾਊਗਾ।
ਹਾਂ, ਜ਼ਰੂਰ ਕਰਾਂਗੇ ਜੀ।
ਅੱਗੇ ਵੀਰੇ ਦੋ ਨੰਬਰ ਕ੍ਰੋਸ ਆਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਥੱਲੇ ਜੀ ਬਾਰਾਂ।
ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਰਸੋਂ ਸੂਈ ਆ।
ਪਰਸੋਂ ਸੂਈ ਹੈ ਜੀ।
ਹਾਂਜੀ।
ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਹੀ ਬੱਚਾ ਜੀ, ਉਹ ਪ- ਪਰਲਾ ਬੱਚਾ ਜੀ ਇਹਦਾ।
ਕਿ ਜਰਸੀ ਵੱਛਾ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਜੇ ਡਨ ਆ ਜੀ?
ਹਾਂ ਜੀ, ਓਕੇ ਆ ਜੀ, ਆਪਣੇ ਘਰੇ ਸੂਈ ਆ।
ਠੀਕ ਹੈ, ਇੱਕ ਨੰਬਰ ਦੀ ਵੀ ਡਨ ਆ ਜੀ?
ਉਹਦੀ ਵੀ ਓਕੇ ਆ ਜਮਾ। ਹਾਂਜੀ।
ਠੀਕ ਹੈ ਜੀ। ਇਹ ਦੋ ਨੰਬਰ ਥੱਲੇ ਕਿੰਨਾ ਬੋਲਾ ਤਿਆਰ ਆ ਜੀ?
ਬ- ਬਾਰਾਂ ਕਿਲੋ ਤਿਆਰ ਆ ਜੀ।
ਜੋ ਕਿ ਦੇ ਦਾਂਗੇ।
ਕੰਡੇ ਵਾਲਾ ਜੀ, ਕੰਡੇ ਵਾਲਾ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ।
ਠੀਕ ਹੈ ਜੀ। ਠੰਡੀ ਸੀਲ ਵੀ ਪੂਰੀ ਆ?
ਠੰਡੀ ਸੀਲ ਪੂਰੀ, ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂਈ ਆ, ਪਰਸੋਂ ਦੀ ਸੂਈ ਆ ਜੀ। ਬੱਚਾ ਇਹਦੇ ਮਗਰ ਵੀ ਜਰਸੀ ਵੱਛਾ ਜੀ।
ਕ੍ਰੋਸ ਅੰਗ ਪੈ ਜਾਂਦਾ ਜੀ, ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ ਜੀ, ਫੈਟ ਚੰਗੀ ਆਊਗੀ, ਸੀਲ ਸਲੱਗ ਪੂਰੀ ਆ, ਵਜਨ ਵਜੂਦ ਦੇ ਪੱਖ ਤੋਂ ਬਹੁਤ ਚੰਗੀ ਆ, ਚੰਗਾ ਵਜਨ ਆ ਜੀ।
ਬਾਕੀ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਜੂ ਖੁੱਲਾ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਐਨ ਮੰਜੇ ਦੇ ਪਾਵਿਆਂ ਵਾਂਗੂ ਨਿਖੜਵੇਂ ਆ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਵਜਨ ਚੰਗਾ ਜੀ। ਬਾਕੀ ਬਾਈ ਦਸ ਦਸ ਬਾਰਾਂ ਕਿਲੋ ਬੌਲਾ ਨੈਟ ਰੈਡੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਹੀ ਦੇ ਜੂ, ਹੱਕ ਵੀ ਆ ਵੀਰੇ ਦੇਣ ਦਾ। ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ। ਥਣਾਂ ਦੇ ਸਾਈਜ਼ ਆਪਾਂ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਚਾਰ ਹੀ ਥਣ ਆ, ਕੋਟ ਨਹੀਂ, ਸ਼ਾਂਸ ਨਹੀਂ ਕੋਈ, ਕੱਲਾ ਕੱਲਾ ਥਣ ਨਿਖੜਮਾ ਲੱਗਿਆ ਵਾ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਇਹ ਕਰ ਦਿਆਂਗੇ ਜੀ ਪੰਜਾਹ ਚੋਂ ਮਾਨਤਾਨ, ਜੋੜਾ ਫਿਰ ਵੱਧ ਕਰ ਦਿਆਂਗੇ ਜੀ।
ਜੇ ਜੋੜਾ ਲੈ ਲੈ ਜੀ ਕੋਈ? ਠੀਕ ਹੈ ਜੀ, ਪੰਜਾਹ ਹਜ਼ਾਰ ਚੋਂ ਲੈਸ ਹੋ ਜਾਊਗਾ। ਜਿਹਨੂੰ ਇਹ ਪਸੰਦ ਹੁੰਦੀ ਹੈ ਕਨੈਕਟ ਕਰ ਲਿਓ। ਅੱਗੇ ਜਰਸੀ, ਇਹਦੀ ਕੀ ਡਿਟੇਲ ਹੈ ਜੀ? ਕਿੰਨਵਾਂ ਸੂਆ ਜੀ?
ਇਹ ਆ ਦੂਜਾ ਸੂਆ ਜੀ, ਇਹਨੂੰ ਆਏ ਸੂਈ ਨੂੰ ਛੇਵਾਂ ਦਿਨ ਹੋ ਗਿਆ।
ਠੀਕ ਆ, ਦੋ ਸੂਈ ਹੈ ਜੀ ਇਹ। ਬੱਚਾ ਕਿਹੜਾ ਜੀ?
ਇਹ ਉਰਲਾ ਬੱਚਾ ਹੀ ਆ, ਬੱਚਾ ਹੀ ਹੈ ਜੀ।
ਵੱਛਾ ਹੀ ਆ, ਸਾਰਾ ਮਗਰ ਵੱਛਾ ਹੀ ਆ।
ਹਾਂ, ਸਾਰਿਆਂ ਉਮਰ ਬੱਚੇ ਹੀ ਆ ਜੀ।
ਠੀਕ ਹੈ ਜੀ।
ਹਾਂਜੀ,
ਹਾਂ, ਪੰਜਵਾਂ ਛੇਵਾਂ ਦਿਨ ਆ, ਕਿੰਨਾ ਦੁੱਧ ਤਿਆਰ ਆ ਜੀ?
ਦਸ ਕਿਲੋ ਆ ਜੀ।
ਦਸ ਕਿਲੋ ਨੈਟ ਰੈਡੀ ਆ।
ਹਾਂਜੀ, ਕੰਡੇ ਆ ਤਿਆਰ ਦਾ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ, ਕਿੰਨਾ ਕੁ ਪਾਜੂ?
ਹਾਂ, ਥਣਾਂ ਦੀ ਓਕੇ ਜੀ। ਦੁੱਧ ਦੁੱਧ ਇਹ ਵੀ ਚੌਦਾਂ ਕਿਲੋ ਦਾ ਬਾਹਰ ਹੀ ਆਪਾਂ ਕਹਿੰਦੇ, ਚੌਦਾਂ ਪੰਦਰਾਂ ਕਿਲੋ ਦਾ ਦੇ ਜੂਗੀ।
ਬਾਕੀ ਸੇਵਾ ਦਾ।
ਹਾਂ, ਬਾਕੀ ਸੇਵਾ ਦਾ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਪੰਜਵਾਂ ਛੇਵਾਂ ਦਿਨ ਆ ਜੀ ਸੂਈ ਨੂੰ, ਜਰਸੀ, ਸੂਆ ਦੂਜਾ ਸੂਈ ਆ ਜੀ। ਆ ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਉਹ ਦਸ ਕਿਲੋ, ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ ਜੀ ਕੋਈ ਵੀ ਵੀਰ। ਬਾਕੀ ਥਣਾਂ ਦੇ ਸਾਈਜ਼ ਵੀ ਇਹਦੇ ਵੀ ਸੋਹਣੇ ਆ। ਇਹ ਜਰਸੀ 'ਚ ਪੈ ਜਾਂਦੀ ਹੈ ਜੀ, ਥੋੜਾ ਜਿਹਾ ਡੱਬ ਜ਼ਰੂਰ ਆ ਜਾਂਦਾ, ਕਿਸੇ ਕਿਸੇ ਜਰਸੀ 'ਚ ਆ ਹੀ ਜਾਂਦਾ ਜੀ ਡੱਬ, ਤੁਹਾਨੂੰ ਪਤਾ ਹੀ ਆ। ਬਾਕੀ ਜੀ ਜਿਹੜਾ ਭਾਂਡੇ ਵਾਲਾ ਦੁੱਧ ਆ ਉਹ ਦਸ ਕਿਲੋ ਅੱਜ ਦਾ, ਪੰਜਾਂ ਛੇਆਂ ਦਿਨ ਦੀ ਸੂਈ ਥੱਲੇ। ਬੱਚਾ ਇਹਦੇ ਮਗਰ ਵੀ ਬੱਚਾ, ਸਾਰਿਆਂ ਮਗਰ ਬੱਚਾ ਹੀ ਆ। ਬਾਕੀ ਮੇਰੀ ਸਪੈਸ਼ਲ ਬੇਨਤੀ ਹੈ ਕਿ ਮਿਲਕਿੰਗ ਵੀਰੇ ਕਰ ਲਿਓ ਤੁਸੀਂ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ ਜੀ।
ਹਾਂ, ਤਸੱਲ ਤਸੱਲੀ ਕਰੋ ਜੀ ਆ ਕੇ, ਚੋ ਦੋ ਆਉਣਾ ਅਗਲੇ ਨੇ ਜੀ, ਆਪਾਂ ਨੂੰ ਕੀ ਆ, ਨਾ ਚੋ ਕੇ ਜਾਊਗਾ ਨਾ ਦੁੱਧ ਘਰੇ ਰਹੂਗਾ ਦੋ ਡੰਗ,
ਡਿਮਾਂਡ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਨਾਲੇ ਤਸੱਲੀ ਕਰਕੇ।
ਨਾ ਇਹ ਤਸੱਲੀ ਅਗਲੇ ਦੀ ਹੋ ਜੂ।
ਹਾਂਜੀ, ਡਿਮਾਂਡ ਵੀਰੇ ਦੀ
ਇਹਦਾ ਮੁੱਲ ਜੀ ਚਾਲੀ ਹਜ਼ਾਰ ਜੀ ਚੋਂ ਕਰ ਦਿਆਂਗੇ ਮਾਨਤਾਨ।
ਚਾਲੀ ਹਜ਼ਾਰ ਤੋਹਫਾ ਹੀ ਆ।
ਹਾਂਜੀ,
ਠੀਕ ਹੈ ਜੀ। ਜੇ ਕਿਸੇ ਵੀਰ ਨੇ ਥੋੜੇ ਪੈਸੇ ਲਾਉਣੇ ਆ ਤਾਂ ਡਿਮਾਂਡ ਇਹਦੀ ਚਾਲੀ ਹਜ਼ਾਰ ਰੁਪਈਆ, ਵਿੱਚੋਂ ਲੈਸ ਉਹਦੇ ਹੋ ਜਾਊਗਾ ਜੀ। ਅੱਗੇ ਵੀਰੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਡਿਟੇਲ ਜੀ ਦੂਜਾ ਸੂਆ, ਪਹਿਲੇ ਸੂਏ ਉਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ, ਦਿਨ ਹਜੇ ਲੈ ਜੂ ਪੰਜ ਛੇ ਦਿਨ, ਹਫਤਾ ਵੀ ਲੈ ਸਕਦੀ ਹੈ।
ਦਿਨ ਕਿੰਨੇ ਲੈਂਦੀ ਹੈ ਜੀ? ਹਫਤਾ ਵੀ ਲੈ ਸਕਦੀ ਹੈ।
ਹਾਂ, ਕਿਉਂਕਿ ਪਸ਼ੂ ਇੱਕ ਦਿਨ ਵੱਧ ਵੀ ਲੈ ਸਕਦਾ। ਵੀ ਆਪਾਂ ਕਹਿ ਦਈਏ ਜੇ ਕਿ ਸੌਦਾ ਕਰ ਰਿਹਾ ਯਾਰ ਬਾਈ ਤੂੰ ਪੰਜ ਦਿਨ ਗਿਆ ਛੇ ਦਿਨ ਕਿਹਾ ਤੇ ਸੂਈ ਨਹੀਂ, ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ।
ਦਸ ਮੰਨ ਕੇ ਜਾਵੇ।
ਹਾਂ, ਦਸ ਦਸ ਵੀ ਲੈ ਸਕਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਪਾਊ ਐਗਤੀਅਰ ਪਲੱਸ ਵੀਰੇ ਦੁੱਧ?
ਖੁੱਲਾ ਆਰਾਮ ਨਾਲ ਜੀ, ਹਜੇ ਤਾਂ ਪੂਰੇ ਲੜ ਲੜ ਕੇ ਸੂਣਾ ਇਹਨੇ।
ਥਣਾਂ ਦੀ ਡਨ ਆ ਜੀ,
ਥਣਾਂ ਦੀ ਓਕੇ, ਅਗਲੇ ਅਗਲਾ ਦੀ ਪਾਸ ਕਰਕੇ ਲਈ ਆਵੇ।
ਤੋਰ ਕੇ ਦਿਖਾ ਦੀ ਵੀਰ।
ਸੂਆ ਦੂਜਾ ਜੀ, ਦਿਨ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਵਜਨ ਵਜੂਦ ਇਹਦਾ ਵੀ ਚੰਗਾ, ਕਿਸੇ ਸੇਵਾ ਵਾਲੇ ਘਰੋਂ ਆਈ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਵਜਨ ਵਜੂਦ ਪੂਰਾ ਚੰਗਾ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਕੱਲਾ ਕੱਲਾ ਥਣ ਨਿਖੜਵਾਂ ਲੱਗਿਆ ਵਾ। ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਇਹਦਾ ਜੀ ਸੱਠ ਚੋਂ ਕਰ ਦਿਆਂਗੇ ਮਾਣ ਤਾਨ।
ਸੱਠ ਹਜ਼ਾਰ ਰੁਪਏ ਚ ਮਾਣ ਤਾਨ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।